ਕੈਪਟਨ ਅਮਰਿੰਦਰ ਸਿੰਘ ਦੀਆਂ ਕੈਨੇਡਾ ਵਿੱਚ ਹੋਣ ਵਾਲੀਆਂ ਸਿਆਸੀ ਰੈਲੀਆਂ ਰੱਦ ਹੋ ਗਈਆਂ। ਕੈਨੇਡਾ ਦੀ ਨੀਤੀ, ਜਿਸ ਮੁਤਾਬਕ ਕਿਸੇ ਵੀ ਦੇਸ਼ ਦਾ ਨੇਤਾ ਕੈਨੇਡਾ ਵਿੱਚ ਆ ਕੇ ਕੋਈ ਸਿਆਸੀ ਗਤੀਵਿਧੀ ਨਹੀਂ ਕਰ ਸਕਦਾ, ਉਸ ਤਹਿਤ ਕੈਪਟਨ ਨੂੰ ਸਿਆਸੀ ਰੈਲੀਆਂ ਰੱਦ ਕਰਨੀਆਂ ਪਈਆਂ। ਕਾਂਗਰਸ ਦਾ ਕਹਿਣਾ ਹੈ ਕਿ ਹਰ ਦੇਸ਼ ਦਾ ਆਪਣਾ ਕਾਨੂੰਨ ਹੁੰਦਾ ਹੈ ਤੇ ਉੱਥੇ ਜਾਣ ਵਾਲਿਆਂ ਨੂੰ ਉਸ ਮੁਤਾਬਕ ਹੀ ਚੱਲਣਾ ਪੈਂਦਾ ਹੈ। ਪਰ ਕੈਪਟਨ ਦੀਆਂ ਰੈਲੀਆਂ ਰੱਦ ਕੀਤੇ ਜਾਣ ਨੇ ਵਿਰੋਧੀ ਪਾਰਟੀਆਂ ਨੂੰ ਕਾਂਗਰਸ ਖਿਲਾਫ ਬੋਲਣ ਦਾ ਮੌਕਾ ਜ਼ਰੂਰ ਦੇ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਇਸ ਨੂੰ ਕਾਂਗਰਸ ਦੇ ਮੂੰਹ ਤੇ ਚਪੇੜ ਆਖਿਆ, ਜਦਕਿ ਆਮ ਆਦਮੀ ਪਾਰਟੀ ਨੇ ਇਸ ਨੂੰ ਕੈਪਟਨ ਅਮਰਿੰਦਰ ਸਿੰਘ ਲਈ ਸ਼ਰਮਨਾਕ ਕਰਾਰਿਆ।
हर देश का अपना कानून है और कानून का आदर करना मैं समझता हूँ हर किसी का फ़र्ज़ भी है और ये बनता भी है। तो जिस किस्म से पर्सनल इंटरेक्शन कर लेंगे, अमेरिका में अपने तौर पर रैलियां कर ही रहे हैं कैप्टन साहब।
ਕੈਪਟਨ ਅਮਰਿੰਦਰ ਸਿੰਘ ਦੇ ਨਾਲ ਜਿਹੜੀ ਹੋਣੀ ਚਾਹੀਦੀ ਸੀ, ਹੋਣੀ ਸ਼ੁਰੂ ਹੋ ਗਈ। ਇਹ ਬਹੁਤ ਪਹਿਲਾਂ, ਬਹੁਤ ਸਮਾਂ ਪਹਿਲਾਂ ਹੋਣੀ ਚਾਹੀਦੀ ਸੀਗੀ, ਕਿਉਂਕਿ ਅਸਲੀਅਤ ਦੇ ਵਿੱਚ ਪੰਜਾਬ ਦੇ ਤੇ ਸਿੱਖਾਂ ਦੇ ਸਭ ਤੋਂ ਵੱਡੀ ਜਿਹੜੀ ਦੁਸ਼ਮਣ ਜਮਾਤ ਉਹ ਕਾਂਗਰਸ ਹੈ।
ਜਿਹਦੀ ਵਾਈਫ, ਧਰਮ ਪਤਨੀ 5 ਸਾਲ ਐਕਸਟਰਨਲ ਅਫੇਅਰ ਮਿਨਿਸਟਰ, ਵਿਦੇਸ਼ ਮੰਤਰੀ ਰਹਿ ਚੁੱਕੀ ਹੋਵੇ, ਉਹਨਾਂ ਨੂੰ ਸਾਰੇ ਕਾਨੂੰਨ ਪਤਾ ਹੋਣਾ ਚਾਹੀਦਾ। ਡਿਪਲੋਮੈਟਿਕ ਪਾਸਪੋਰਟ ਤੇ ਰਾਜਨੀਤਿਕ ਰੈਲੀ ਕਿਸੇ ਮੁਲਕ 'ਚ ਵੀ ਨਹੀਂ ਕਰ ਸਕਦੇ, ਅਮਰੀਕਾ 'ਚ ਵੀ ਨਹੀਂ ਕਰ ਸਕਦੇ। ਕੈਨੇਡਾ ਦੀ ਗੱਲ ਛੱਡੋ, ਹੁਣ ਅਮਰੀਕਾ ਦੇ ਵਿੱਚ ਵੀ ਇਹਨਾਂ ਦਾ ਉਹੀ ਵਿਰੋਧ ਹੋਊਗਾ।
ਵਿਰੋਧੀ ਪਾਰਟੀਆਂ ਦੇ ਲੀਡਰ ਕਾਂਗਰਸ ਤੇ ਵਿਅੰਗ ਜ਼ਰੂਰ ਕੱਸ ਰਹੇ ਨੇ, ਪਰ ਇਹ ਨਿਯਮ ਸਿਰਫ ਕਾਂਗਰਸ ਲਈ ਨਹੀਂ ਬਲਕਿ ਹਰ ਪਾਰਟੀ ਤੇ ਲਾਗੂ ਹੋਣਗੇ। ਯਾਨੀ ਪੰਜਾਬ ਦੀ ਹੋਰ ਵੀ ਕੋਈ ਪਾਰਟੀ ਕੈਨੇਡਾ ਵਿੱਚ ਜਾ ਕੇ ਸਿਆਸੀ ਗਤੀਵਿਧੀ ਨਹੀਂ ਕਰ ਸਕਦੀ। ਨੇਤਾ ਨਿੱਜੀ ਮੁਲਾਕਾਤਾਂ ਜ਼ਰੂਰ ਕਰ ਸਕਦੇ ਨੇ। ਕੈਪਟਨ ਅਮਰਿੰਦਰ ਸਿੰਘ ਵੀ 23 ਅਪ੍ਰੈਲ ਤੋਂ ਸ਼ੁਰੂ ਹੋ ਰਹੀ ਕੈਨੇਡਾ ਦੀ 6 ਦਿਨਾਂ ਫੇਰੀ ਦੌਰਾਨ ਪ੍ਰਵਾਸੀ ਪੰਜਾਬੀਆਂ ਨਾਲ ਨਿੱਜੀ ਮੀਟਿੰਗਾਂ ਕਰਨਗੇ। ਦਰਅਸਲ ਮਨੁੱਖੀ ਅਧਿਕਾਰਾਂ ਲਈ ਕੰਮ ਕਰ ਰਹੀ ਸੰਸਥਾ ਸਿੱਖਸ ਫਾਰ ਜਸਟਿਸ ਨੇ ਲਿਖਤੀ ਸ਼ਿਕਾਇਤ ਕਰਕੇ ਕੈਨੇਡਾ ਸਰਕਾਰ ਨੂੰ ਸੂਚਿਤ ਕੀਤਾ ਸੀ ਕਿ ਦੇਸ਼ ਦੇ ਨਿਯਮਾਂ ਉਲਟ ਕੈਪਟਨ ਅਮਰਿੰਦਰ ਸਿੰਘ ਕੈਨੇਡਾ ਵਿੱਚ ਸਿਆਸੀ ਗਤੀਵਿਧੀਆਂ ਕਰਨ ਜਾ ਰਹੇ ਨੇ। ਕੈਨੇਡਾ ਦੇ ਵਿਦੇਸ਼ ਮੰਤਰਾਲੇ ਨੇ ਭਾਰਤੀ ਦੂਤਾਵਾਸ ਨੂੰ ਸੂਚਿਤ ਕੀਤਾ ਅਤੇ ਦਿੱਲੀ ਤੋਂ ਭਾਰਤ ਦੇ ਵਿਦੇਸ਼ ਸਕੱਤਰ ਸੁਬਰਮਨਿਅਮ ਜੈਸ਼ੰਕਰ ਨੇ ਕੈਪਟਨ ਅਮਰਿੰਦਰ ਸਿੰਘ ਨਾਲ ਸੰਪਰਕ ਕਰਕੇ ਕੈਨੇਡਾ 'ਚ ਰਾਜਨੀਤਿਕ ਸਰਗਰਮੀਆਂ ਰੋਕਣ ਲਈ ਕਿਹਾ। ਇਸ ਲਈ ਕੈਪਟਨ ਨੂੰ ਰੈਲੀਆਂ ਰੱਦ ਕਰਨੀਆਂ ਪਈਆਂ।